ਤਹਿਸੀਲ ਜੀਰੇ ਦਾ ਪਿੰਡ ਹੈਗਾ ਪਿੰਡ ਆਸ਼ੀਕੇ, ਤੇ ਹਾਲਾਤ ਇੱਕ ਵਾਰੀ ਤੁਹਾਨੂੰ ਵਿਖਾ ਦਿੰਦੇ ਜੋ ਇੱਥੇ ਹਾਲਾਤ ਹੈਗੇ ਆ। ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅਸੀਂ ਕਵਰੇਜ ਕਰ ਰਹੇ ਹਾਂ, ਤਾਂ ਆਸ਼ੀਕੇ ਪਿੰਡ ਦੇ ਵਿੱਚ ਪਹੁੰਚੇ ਹਾਂ।
ਸਰਕਾਰ ਨੇ ਬਿਲਕੁਲ ਕੋਈ ਅਜੇ ਤੱਕ ਮਾਲੀ ਸਹਾਇਤਾ ਕੋਈ ਨਹੀਂ ਕੀਤੀ। ਸਿਰਫ ਬੰਨ੍ਹ ਦੇ ਤੁਸੀਂ ਬੰਨ੍ਹ ਤੇ ਆ ਕੇ ਫੋਟੋਆਂ ਜ਼ਰੂਰ ਹੋਈਆਂ। ਬਾਕੀ ਜੇ ਕੋਈ ਆਖੇ ਇੱਥੇ ਕੋਈ ਕਿਸੇ ਵੀ ਪਿੰਡ ਦੇ ਵਿੱਚ ਮਾਲੀ ਸਹਾਇਤਾ ਕਿਸੇ ਨੇ, ਗੌਰਮੈਂਟ ਨੇ ਕੋਈ ਵੀ ਨਹੀਂ ਕੀਤੀ।
ਇਸ ਪੱਧਰ ਤੇ ਅੱਜ ਜੇ ਕਹਿੰਦੇ ਆ ਤੇ ਜ਼ਿਮੀਂਦਾਰ ਦਾ ਹੱਦ ਤੋਂ ਵੱਧ ਨੁਕਸਾਨ ਆ। ਠੀਕ ਆ, ਚਲੋ ਨੁਕਸਾਨ ਤੇ ਜਿੱਥੇ ਜ਼ਿਮੀਂਦਾਰ ਦਾ ਹੁੰਦਾ, ਉੱਥੇ ਲੇਬਰ ਦਾ ਵੀ ਹੁੰਦਾ, ਪਰ ਜ਼ਿਮੀਂਦਾਰ ਦਾ ਬਹੁਤ ਵੱਡਾ ਨੁਕਸਾਨ ਆ ਜੀ, ਜੋ ਕੋਈ ਸਰਕਾਰ ਭਰਪਾਈ ਨਹੀਂ ਉਹਦੀ ਕਰ ਸਕਦੀ। ਜੇ ਭਰਪਾਈ ਕਰਦੀ ਹੈ ਤੇ ਸਿੱਖ ਕੌਮ ਔਰ ਸਾਡੇ ਜੋ ਸਹਿਯੋਗੀ ਸੱਜਣ ਉਹ ਕਰ ਸਕਦੇ ਆ।
ਠੀਕ ਹੈ।
ਅਜੇ ਤੱਕ ਮਤਲਬ ਸਾਡਾ ਇਲਾਕਾ ਨਾ ਤੇ ਕਿਸੇ ਨੇ ਅਡਾਪਟ ਹੀ ਕੀਤਾ, ਜਿਸ ਤਰ੍ਹਾਂ ਪਿੰਡ ਆਲੇ ਵਾਲਾ ਵਾ, ਮਾਸ਼ੀਕੇ ਆ, ਆਸ਼ੀਕੇ ਆ, ਫੱਤੇ ਵਾਲਾ ਵਾ, ਔਰ ਲਗਭਗ ਆਸ਼ੀਕਿਆਂ ਦਾ ਜਿਹੜਾ ਰਕਬਾ ਵਾ 500 ਤੋਂ 550 ਕਿੱਲਾ ਹੜ੍ਹ ਦੀ ਮਾਰ ਵਿੱਚ ਆਇਆ, 200 ਕਿੱਲਾ ਮਾਸ਼ੀਕੇ ਪਿੰਡ ਦਾ ਵੀ ਆਇਆ। ਤੇ ਸਾਡਾ ਪਿੰਡ ਜੋ ਆਲੇ ਵਾਲਾ ਇਸ ਲਾਗੇ ਆ, ਇਹਦਾ ਤਕਰੀਬਨ 1152 ਏਕੜ ਪੈਲੀ ਹੈ ਤੇ ਸਾਰੀ ਦੀ ਸਾਰੀ ਮਾਰ 'ਚ ਆ।
ਧੰਨਵਾਦ ਜੀ, ਜੀ ਆਇਆਂ ਨੂੰ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਆਸ਼ੀਕੇ ਪਹੁੰਚੇ ਹੋਏ ਹਾਂ ਅੱਜ। ਤਾਂ ਤੁਸੀਂ ਫਸਲਾਂ ਦੇਖ ਸਕਦੇ ਹੋ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਤਹਿਸੀਲ ਜੀਰੇ ਦਾ ਪਿੰਡ ਹੈਗਾ ਪਿੰਡ ਆਸ਼ੀਕੇ, ਤੇ ਹਾਲਾਤ ਇੱਕ ਵਾਰੀ ਤੁਹਾਨੂੰ ਵਿਖਾ ਦਿੰਦੇ ਜੋ ਇੱਥੇ ਹਾਲਾਤ ਹੈਗੇ ਆ। ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅਸੀਂ ਕਵਰੇਜ ਕਰ ਰਹੇ ਹਾਂ, ਤਾਂ ਆਸ਼ੀਕੇ ਪਿੰਡ ਦੇ ਵਿੱਚ ਪਹੁੰਚੇ ਹਾਂ। ਤਾਂ ਸਾਰੀ ਗੱਲਬਾਤ ਵੀ ਆਪਾਂ ਕਰ ਲਾਂਗੇ। ਇੱਥੇ ਮੇਰੇ ਨਾਲ ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਨਿਰਮਲ ਸਿੰਘ ਜੀ, ਹੋਰ ਸਰਬਜੀਤ ਸਿੰਘ ਜੀ, ਤਾਂ ਹੋਰ ਨੌਜਵਾਨ ਬਜ਼ੁਰਗ ਖੜੇ ਹੈਗੇ ਆ। ਆਪਾਂ ਫਤਿਹ ਬੁਲਾ ਲਈਏ ਸਭ ਤੋਂ ਪਹਿਲਾਂ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਿਰਮਲ ਸਿੰਘ ਜੀ, ਅੱਜ ਪਿੰਡ ਆਸ਼ੀਕੇ ਤੁਸੀਂ ਬੁਲਾਇਆ ਕਵਰੇਜ ਵਾਸਤੇ, ਕੀ ਮਸਲਾ ਕੀ ਪੈ ਗਿਆ ਜੀ?
ਇਹ ਸਭ ਸੰਗਤਾਂ ਨੂੰ ਆਪ ਇਸ ਤੋਂ ਭਲੀ ਭਾਂਤ ਜਾਣੂ ਆ, ਕਿਉਂਕਿ ਜੋ ਹੜ੍ਹ ਨੇ ਪਿਛਲੇ ਦਿਨਾਂ ਤੋਂ ਬਰਬਾਦੀ ਕੀਤੀ ਆ, ਉਹਦੇ ਵਿੱਚ ਤਕਰੀਬਨ ਸਾਰੇ ਪਿੰਡਾਂ ਦਾ ਹੀ ਨੁਕਸਾਨ ਹੋਇਆ। ਇਕੱਲੇ ਆਪਾਂ ਕਹਿ ਨਹੀਂ ਸਕਦੇ ਆਸ਼ੀਕੇ, ਆਲੇ ਵਾਲਾ, ਜੋ ਵੀ ਪਿੰਡ ਆਪਣੇ ਇਲਾਕੇ ਦੇ ਆ। ਸਤਲੁਜ ਹੰਨ ਤੇ ਬਣੇ ਹੋਏ ਹੈਡ ਹਰੀਕੇ ਤੋਂ ਲੈ ਕੇ ਤੇ ਹੁਸੈਨੀਵਾਲ ਤੱਕ ਬਹੁਤ ਵੱਡੀ ਮਾਰ ਪਈ ਆ ਤੇ ਬਹੁਤ ਵੱਡਾ ਨੁਕਸਾਨ ਹੋਇਆ। ਜਿਸ ਨੁਕਸਾਨ ਨੂੰ ਅਸੀਂ ਅੱਜ ਇਸ Sadi Dharti Sade Lok ਚੈਨਲ ਤੇ ਵਿਖਾ ਰਹੇ ਹਾਂ ਕਿ ਲੋਕਾਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਸਾਡੇ ਇਲਾਕੇ ਦੇ ਵਿੱਚ ਬਹੁਤ ਨੁਕਸਾਨ ਹੋਇਆ। ਜੋ ਵੀ ਸਾਡੇ ਇਲਾਕੇ ਵਿੱਚ ਸਿੱਖ ਸੰਸਥਾਵਾਂ, ਕਮੇਟੀਆਂ, ਜਥੇਬੰਦੀਆਂ ਪਹੁੰਚੀਆਂ ਨਾ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਕੁਝ ਸਮਾਂ ਪਹਿਲਾਂ ਸਾਨੂੰ ਮਹਿਸੂਸ ਹੋਇਆ ਸੀ ਵੀ ਸਾਡੇ ਹੜ੍ਹ ਆਇਆ, ਪਰ ਹੁਣ ਸਾਨੂੰ ਮਹਿਸੂਸ ਨਹੀਂ ਹੋ ਰਿਹਾ, ਕਿਉਂਕਿ ਸਾਡਾ ਭਾਈਚਾਰਾ ਸਾਡੇ ਨਾਲ ਖੜ੍ਹ ਗਿਆ। ਇਕੱਲਾ ਪੰਜਾਬ ਤੋਂ ਨਹੀਂ, ਯੂਪੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਕਿੰਨੀਆਂ ਕੁ ਸਟੇਟਾਂ ਗਿਣੀਏ ਜੋ ਆ ਰਹੇ ਆ। ਅੱਜ ਕੋਈ ਸੰਗਤ ਸਾਡੇ ਇਲਾਕੇ ਵਿੱਚ ਬੰਬੇ ਤੋਂ ਵੀ ਪਹੁੰਚ ਰਹੀ ਹੈ ਜੀ, ਜਿਹੜੇ ਸਾਡੇ ਇਲਾਕੇ ਵਾਸਤੇ ਕੋਈ ਸੇਵਾ ਲੈ ਕੇ ਆ ਰਹੇ ਆ। ਸਾਰਿਆਂ ਦਾ ਇੱਥੇ ਪਹੁੰਚਣ ਤੇ ਅਸੀਂ ਜੀ ਆਇਆਂ ਦਾ ਧੰਨਵਾਦ ਕਰਦੇ ਹਾਂ। ਤੇ ਸਾਡੇ ਇਲਾਕੇ ਦਾ ਬਹੁਤ ਬੁਰਾ ਹਾਲਾਤ ਆ, ਕਿਉਂਕਿ ਸਾਰੇ ਲਗਭਗ ਛੋਟੇ ਜ਼ਿਮੀਂਦਾਰ ਹੀ ਇੱਥੇ ਹੈਗੇ ਆ, 2-4 ਕਿੱਲੇ ਵਾਲੇ, ਕੋਈ ਵੱਡਾ ਲੈਂਡਲਾਰਡ ਨਹੀਂ ਹੈਗਾ। ਛੋਟੇ ਜ਼ਿਮੀਂਦਾਰ ਆ ਤੇ ਨੁਕਸਾਨ ਬੇਹੱਦ ਹੋਇਆ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਇਸ ਇਲਾਕੇ ਨੂੰ ਸਹਿਯੋਗ ਕੀਤਾ ਜਾਵੇ।
ਠੀਕ ਹੈ।
ਅਜੇ ਤੱਕ ਮਤਲਬ ਸਾਡਾ ਇਲਾਕਾ ਨਾ ਤੇ ਕਿਸੇ ਨੇ ਅਡਾਪਟ ਹੀ ਕੀਤਾ, ਜਿਸ ਤਰ੍ਹਾਂ ਪਿੰਡ ਆਲੇ ਵਾਲਾ ਵਾ, ਮਾਸ਼ੀਕੇ ਆ, ਆਸ਼ੀਕੇ ਆ, ਫੱਤੇ ਵਾਲਾ ਵਾ, ਔਰ ਲਗਭਗ ਆਸ਼ੀਕਿਆਂ ਦਾ ਜਿਹੜਾ ਰਕਬਾ ਵਾ 500 ਤੋਂ 550 ਕਿੱਲਾ ਹੜ੍ਹ ਦੀ ਮਾਰ ਵਿੱਚ ਆਇਆ, 200 ਕਿੱਲਾ ਮਾਛੀਕੇ ਪਿੰਡ ਦਾ ਵੀ ਆਇਆ ਤੇ ਸਾਡਾ ਪਿੰਡ ਜੋ ਆਲੇ ਵਾਲਾ ਇਸ ਲਾਗੇ ਆ, ਇਹਦਾ ਤਕਰੀਬਨ 1152 ਏਕੜ ਪੈਲੀ ਹੈ ਤੇ ਸਾਰੀ ਦੀ ਸਾਰੀ ਮਾਰ 'ਚ ਆ।
ਠੀਕ ਹੈ।
ਤੇ ਕਾਫੀ ਰਕਬਾ ਜਿਹੜਾ ਆਲੇ ਵਾਲੇ ਦਾ ਵਾ, ਉਹ ਰੇਤ ਦੇ ਵਿੱਚ ਵੀ ਆ ਚੁੱਕਾ ਵਾ। ਹੋ ਸਕਦਾ ਕੁਛ ਰਕਬਾ ਇਹੋ ਜਿਹਾ ਜਿਹੜਾ ਕਣਕ ਵੀ ਨਾ ਬੀਜੀ ਜਾ ਸਕੇ, ਕਿਉਂਕਿ ਜੇ ਕਣਕਾਂ ਹੀ ਨਹੀਂ ਬੀਜੀਆਂ ਗਈਆਂ, ਝੋਨੇ ਦੀ ਫਸਲ ਵੀ ਗਈ ਹੈ ਤੇ ਕਣਕਾਂ ਨਾ ਬੀਜੀਆਂ ਗਈਆਂ ਤੇ ਉਹਦਾ ਬਹੁਤ ਵੱਡਾ ਇਫੈਕਟ ਪਏਗਾ, ਕਿਉਂਕਿ ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ ਵੀ ਦੇਣੀਆਂ, ਡਾਕਟਰੀ ਸਹਾਇਤਾ ਵੀ ਲੋਕਾਂ ਨੂੰ ਲੋੜ ਆ, ਕਿਸੇ ਨੇ ਵਿਆਹ ਸ਼ਾਦੀ, ਗਮੀ ਸ਼ਾਦੀ ਵੀ ਜਾਣਾ। ਤੇ ਅੱਜ ਕਿਸੇ ਵੀ ਕੋਲ ਇਹ ਨਹੀਂ ਹੈਗਾ ਕਿ ਵੀ ਕੋਈ ਬਾਜ਼ਾਰ ਜਾਣ ਲੱਗਾ। ਮੈਂ ਆਪਦੀ ਗੱਲ ਕਰਦਾ, ਮੈਂ ਤਕਰੀਬਨ 2 ਮਹੀਨੇ ਤੋਂ ਬਾਜ਼ਾਰ ਜਾ ਕੇ ਨਹੀਂ ਵੇਖਿਆ। ਕਿਉਂ ਕਿ ਕੋਲ ਪੈਸਾ ਹੋਵੇ ਤੇ ਬਾਜ਼ਾਰ ਜਾਈਏ। ਜਦੋਂ ਸਾਡੇ ਕੋਲ ਹੀ ਕੁਛ ਨਹੀਂ ਤੇ ਬਾਜ਼ਾਰ ਜਾ ਕੇ ਕੀ ਕਰਾਂਗੇ? ਮੁੱਖ ਲੋੜਾਂ ਸਾਡੀਆਂ ਇਹ ਆ ਵੀ ਸਾਨੂੰ ਖਾਦ, ਬੀਜ, ਤੇਲ ਦਾ ਪ੍ਰਬੰਧ ਕਰਕੇ ਸਾਡੀ ਕਣਕ ਬਿਜਾਈ ਜਾਵੇ ਤੇ ਪਸ਼ੂਆਂ ਦਾ ਚਾਰਾ ਲੈ ਕੇ ਸੰਗਤਾਂ ਪਹੁੰਚਣ। ਹੁਣ ਸਾਡੇ ਕੋਲ ਰਾਸ਼ਨ ਦੀ ਕੋਈ ਕਮੀ ਨਹੀਂ, ਕਿਉਂਕਿ ਸਾਨੂੰ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ, ਜੋ ਸਾਡੀਆਂ ਸੰਸਥਾਵਾਂ ਨੇ ਸਾਨੂੰ ਰਾਸ਼ਨ ਪਾਣੀ ਬਹੁਤ ਪਹੁੰਚਾ, ਯਾਨੀ ਕਿ ਰਸੋਈ ਦਾ ਸਮਾਨ, ਜਿਹਦੇ ਵਿੱਚ ਸਾਡੇ ਕੋਲ ਬਹੁਤ ਆ ਚੁੱਕਾ। ਤੇ ਹੁਣ ਸਾਨੂੰ ਖਾਦ, ਬੀਜ, ਤੇਲ ਅਤੇ ਪਸ਼ੂਆਂ ਦਾ ਚਾਰਾ ਲੈ ਕੇ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਪਹੁੰਚਣ। ਤੇ ਸਾਰੇ ਜੋ ਵੀ ਇੱਥੇ ਸੰਗਤਾਂ ਪਹੁੰਚ ਰਹੀਆਂ ਨੂੰ ਅਸੀਂ ਆਪਣੇ ਵੱਲੋਂ, ਸਾਰੀ ਟੀਮ ਵੱਲੋਂ, ਆਸ਼ੀਕੇ ਆਲੇ ਵਾਲੇ ਪਿੰਡ ਵੱਲੋਂ ਜੀ ਆਇਆਂ ਆਖਦੇ ਹਾਂ। ਤੇ ਸਾਡਾ ਜਿਹੜਾ ਇਹ ਰਕਬਾ ਹੜ੍ਹ ਪ੍ਰਭਾਵਿਤ ਆ, ਇਹਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਨਾਂ ਕੀ ਜੀ ਆਪਣਾ?
ਮੇਰਾ ਨਾਮ ਬਖਸ਼ੀਸ਼ ਸਿੰਘ।
ਬਖਸ਼ੀਸ਼ ਸਿੰਘ, ਪਿੰਡ ਆਸ਼ੀਕੇ ਜੀ?
ਪਿੰਡ ਆਸ਼ੀਕੇ।
ਆਸ਼ੀਕੇ।
ਹਾਂਜੀ।
ਤੇ ਜਿਸ ਤਰ੍ਹਾਂ ਬਾਈ ਹੁਣ ਗੱਲ ਕੀਤੀ ਸਰਦਾਰ ਨਿਰਮਲ ਸਿੰਘ ਨੇ, ਵੀ ਜਿਹੜੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਦਾ ਉਹਨਾਂ ਦਾ ਧੰਨਵਾਦ ਕੀਤਾ।
ਹਾਂਜੀ। ਹਾਂਜੀ।
ਤੇ ਸਰਕਾਰਾਂ ਕਿੱਥੇ ਕੁ ਖੜੀਆਂ ਜੀ ਤੁਹਾਡੇ ਇਲਾਕੇ 'ਚ ਜੀ?
ਸਰਕਾਰ ਨੇ ਬਿਲਕੁਲ ਕੋਈ ਅਜੇ ਤੱਕ ਮਾਲੀ ਸਹਾਇਤਾ ਕੋਈ ਨਹੀਂ ਕੀਤੀ। ਸਿਰਫ ਬੰਨ੍ਹ ਦੇ, ਧੁੱਸੀ ਬੰਨ੍ਹ ਤੇ ਆ ਕੇ ਫੋਟੋਆਂ ਜ਼ਰੂਰ ਹੋਈਆਂ। ਬਾਕੀ ਜੇ ਕੋਈ ਆਖੇ ਇੱਥੇ ਕੋਈ ਕਿਸੇ ਵੀ ਪਿੰਡ ਦੇ ਵਿੱਚ ਮਾਲੀ ਸਹਾਇਤਾ ਕਿਸੇ ਨੇ, ਗੌਰਮੈਂਟ ਨੇ ਕੋਈ ਵੀ ਨਹੀਂ ਕੀਤੀ।
ਠੀਕ ਹੈ ਜੀ। ਤੇ ਹੁਣ ਅਪੀਲ ਕੀ ਕਰਦੇ ਫਿਰ?
ਹੁਣ ਅਸੀਂ ਇਹ ਵੀ ਅਪੀਲ ਕਰਦੇ ਹਾਂ ਵੀ ਸਰਕਾਰਾਂ ਵੀ ਆਪਦਾ ਕੰਮ ਕਰਨ, ਗਰਦੌਰੀ ਕਰਨ ਤੇ ਜਿਹੜਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ।
ਠੀਕ ਹੈ ਜੀ।
ਸਿੱਖ ਸੰਸਥਾਵਾਂ ਨੂੰ ਵੀ ਸਰਪੰਚ ਸਾਹਿਬ ਨੇ ਜਿਵੇਂ ਦੱਸਿਆ ਵੀ ਹੁਣ ਰਾਸ਼ਨ ਦੀ ਕੋਈ ਲੋੜ ਨਹੀਂ।
ਠੀਕ ਹੈ।
ਹੁਣ ਸਿਰਫ ਲੋੜ ਆ ਕਣਕ ਦੀ ਬਿਜਾਈ ਦੀ ਤੇ ਉਹਦਾ ਪ੍ਰਬੰਧ ਕੀਤਾ ਜਾਵੇ।
ਠੀਕ ਹੈ, ਜਿਸ ਤਰ੍ਹਾਂ ਆਪਾਂ ਆਫ ਕੈਮਰਾ ਵੀ ਗੱਲ ਕਰ ਰਹੇ ਸੀ, ਜਿਸ ਤਰ੍ਹਾਂ ਰਾਸ਼ਨ ਆਪਣੇ ਵੱਡੇ ਪੱਧਰ ਤੇ ਰਸਦ ਵਗੈਰਾ ਪਹੁੰਚੀ ਹੈ।
ਹਾਂਜੀ।
ਤੇ ਉਹਦਾ ਕਿਤੇ ਨਾ ਕਿਤੇ ਮਿਸਯੂਜ਼ ਵੀ ਹੋਇਆ, ਕਿਉਂਕਿ ਇਹ ਸੰਗਤ ਦਾ ਪੈਸਾ, ਇਹ ਸਾਡੇ ਦਸਾਂ ਨਹੁੰਆਂ ਦੀ ਕਮਾਈ ਹੈ, ਤਾਂ ਉਹਨੂੰ ਵਧੀਆ ਤਰੀਕੇ ਨਾਲ ਵਰਤਣਾ ਚਾਹੀਦਾ।
ਵੇਖੋ ਜੀ, ਚੰਗਾ ਕੰਮ ਕਰਾਂਗੇ ਤੇ ਮਾੜਾ ਪਹਿਲਾਂ ਵੀ।
ਹਾਂ, ਬਿਲਕੁਲ।
ਤੇ ਜੇ ਤੁਸੀਂ ਬੰਨ੍ਹ ਦੇ ਉੱਤੇ ਆ, ਉਦੋਂ ਜ਼ਿਮੀਂਦਾਰ ਉੱਥੇ ਨਹੀਂ ਜਾ ਸਕਦੇ।
ਬਿਲਕੁਲ।
ਉਹ ਤੇ ਆਪਦੇ ਘਰਾਂ ਦੇ ਵਿੱਚ ਡੰਗਰ ਨੂੰ ਕੋਈ ਗਾਂਹ ਪਿਛਾਂਹ ਕਰਨਾ ਜਾਂ ਕਿਵੇਂ, ਨਹੀਂ ਜਾ ਸਕਦੇ। ਜੇ ਉੱਥੇ ਥੋੜ੍ਹਾ ਬਹੁਤਾ ਹੋ ਵੀ ਗਿਆ ਹੋਊਗਾ ਤੇ ਉਹ ਕੋਈ ਜ਼ਿਆਦਾ ਵੱਡੀ ਸੋਚਣ ਵਾਲੀ ਗੱਲ ਨਹੀਂ ਜੀ। ਤੇ ਉਹ ਲੰਗਰ ਆ, ਲੰਗਰ ਦੇ ਵਿੱਚ ਜਿਹਨੇ ਪ੍ਰਸ਼ਾਦੇ ਨੂੰ ਹੱਥ ਕਰਦਾ ਉਹਨੂੰ ਮਿਲਣਾ ਹੀ ਮਿਲਣਾ।
ਮਿਲਣਾ, ਮਿਲਣਾ।
ਤੇ ਇਹ ਕੋਈ ਜ਼ਿਆਦਾ ਉਹ ਗੁਨਾਹ ਵਾਲੀ ਗੱਲ ਵੀ ਨਹੀਂ।
ਠੀਕ ਹੈ ਜੀ।
ਜੇ ਕੋਈ ਥੋੜ੍ਹਾ ਬਹੁਤਾ ਮਿਸਯੂਜ਼ ਹੋ ਗਿਆ।
ਤੇ ਹੁਣ ਤੁਸੀਂ ਇਹ ਅਪੀਲ ਕਰੋਗੇ ਸਾਡੀਆਂ ਸਮਾਜ ਸੰਸਥਾਵਾਂ, NGO ਵਗੈਰਾ ਤੇ ਜਾਂ ਸਰਕਾਰ ਨੂੰ ਕਿ ਵੱਧ ਤੋਂ ਵੱਧ ਇਹਨਾਂ ਪਿੰਡਾਂ ਦੀ ਮਦਦ ਠੀਕ ਹੈ ਜੀ।
ਮਦਦ ਕਰਨੀ ਚਾਹੀਦੀ ਹੈ। ਹਾਂਜੀ।
ਹਾਂ, ਠੀਕ। ਹਾਂਜੀ ਬਾਈ ਜੀ।
ਅਸੀਂ ਜੋ ਵੀ ਰਾਸ਼ਨ ਇੱਥੇ ਪਹੁੰਚਿਆ ਆਪਣੇ ਪਿੰਡਾਂ ਦੇ ਵਿੱਚ, ਇਹ ਕੋਈ ਜ਼ਿਆਦਾ ਮਿਸਯੂਜ਼ ਨਹੀਂ ਹੋਇਆ, ਕਿਉਂਕਿ ਤੁਹਾਨੂੰ ਜਿਸ ਤਰ੍ਹਾਂ ਫੌਜੀ ਸਾਹਿਬ ਨੇ ਗੱਲ ਕੀਤੀ ਹੈ ਨਾ ਵੀ ਜਦੋਂ ਲੰਗਰ ਲੱਗਾ ਤੇ ਕੁਝ ਸੰਗਤਾਂ ਵਿੱਚੋਂ ਛਕ ਜਾਂਦੀਆਂ, ਛਕਾ ਜਾਂਦੀਆਂ, ਪਰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਸੰਸਥਾਵਾਂ ਆਉਂਦੀਆਂ ਉਹ ਲਗਭਗ ਪਾਣੀ ਲੱਥੇ ਤੋਂ ਆਉਣ ਤੇ ਜ਼ਮੀਨੀ ਪੱਧਰ ਤੇ ਆ ਕੇ ਹਕੀਕਤ ਵੇਖ ਕੇ ਤੇ ਉਹਨੂੰ ਸਹਾਇਤਾ ਦਿੱਤੀ ਜਾਵੇ, ਨਾ ਕਿ ਬੰਨ੍ਹ ਤੇ ਜਿੱਦਾਂ ਰਸਦ ਵੰਡੀ ਜਾਂਦੀ ਆ, ਉੱਥੇ ਇੱਕ ਘਰ ਦੇ ਚਾਰ ਚਾਰ ਘਰ ਹੋ ਕੇ ਰਸਦ ਵੀ ਵੰਡੀ ਜਾਂਦੀ ਆ ਜੀ। ਉਹ ਨਾ ਲੁੱਟ ਖਸੁੱਟ ਹੋਵੇ ਤੇ ਲੈਣ ਵਾਲਿਆਂ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਪੈਸਾ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਆਇਆ ਵਾ, ਇਹਦਾ ਮਿਸਯੂਜ਼ ਨਾ ਕਰੋ, ਸਹੀ ਤਰੀਕੇ ਨਾਲ ਪੈਸਾ ਲਓ। ਜਿਸ ਤਰ੍ਹਾਂ ਕਿ ਹੁਣ ਸਾਡੇ ਇਲਾਕੇ ਦੇ ਵਿੱਚ ਕੁਝ NGO ਨੇ ਘਰ ਬਣਾਉਣ ਦੀ ਗੱਲ ਕੀਤੀ ਪਿੰਡ ਆਲੇ ਵਾਲੇ ਵਿੱਚ, ਉਹ ਘਰ ਵੀ ਬਣ ਰਹੇ ਆ ਤੇ ਸੇਵਾ ਵੀ ਉਹ ਲਈ ਜਾ ਰਹੇ ਆ। ਇੱਕ ਬੰਨੇ ਘਰ ਨਾ ਬਣਵਾ ਲੈਣ ਤੇ ਸੇਵਾ ਨਾ ਲੈਣ, ਕਿਉਂਕਿ ਇਸ ਪੱਧਰ ਤੇ ਅੱਜ ਜੇ ਕਹਿੰਦੇ ਆ ਤੇ ਜ਼ਿਮੀਂਦਾਰ ਦਾ ਹੱਦ ਤੋਂ ਵੱਧ ਨੁਕਸਾਨ ਆ। ਠੀਕ ਆ, ਚਲੋ ਨੁਕਸਾਨ ਤੇ ਜਿੱਥੇ ਜ਼ਿਮੀਂਦਾਰ ਦਾ ਹੁੰਦਾ, ਉੱਥੇ ਲੇਬਰ ਦਾ ਵੀ ਹੁੰਦਾ, ਪਰ ਜ਼ਿਮੀਂਦਾਰ ਦਾ ਬਹੁਤ ਵੱਡਾ ਨੁਕਸਾਨ ਆ ਜੀ, ਜੋ ਕੋਈ ਸਰਕਾਰ ਭਰਪਾਈ ਨਹੀਂ ਉਹਦੀ ਕਰ ਸਕਦੀ। ਜੇ ਭਰਪਾਈ ਕਰਦੀ ਹੈ ਤੇ ਸਿੱਖ ਕੌਮ ਔਰ ਸਾਡੇ ਜੋ ਸਹਿਯੋਗੀ ਸੱਜਣ ਉਹ ਕਰ ਸਕਦੇ ਆ।
ਹਾਂ, ਬਜ਼ੁਰਗ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਜੀਤ ਸਿੰਘ।
ਮਨਜੀਤ ਸਿੰਘ, ਪਿੰਡ ਕਿਹੜਾ ਜੀ?
ਪਿੰਡ ਆਸ਼ੀਕੇ।
ਆਸ਼ੀਕੇ ਜੀ। ਤੇ ਦੋ ਸ਼ਬਦ ਜ਼ਰੂਰ ਕਹਿ ਦਿਓ ਜੀ, ਅੱਜ ਤੁਸੀਂ ਇੱਥੇ ਮੀਡੀਆ ਨੂੰ ਬੁਲਾਇਆ ਜਾਂ ਕੀ ਸਮੱਸਿਆ ਕੀ ਹੈਗੀ, ਕੀ ਚਾਹੁੰਦੇ ਕੀ ਤੁਸੀਂ?
ਬਸ ਚਾਹੁੰਦੇ ਇਹੋ, ਸਰਪੰਚ ਨੇ ਦੱਸਤਾ ਵਾ, ਸਾਡੀ ਜਿਹੜਾ ਇਲਾਕੇ 'ਚ ਕੋਈ ਫਸਲ ਬਚੀ ਨਹੀਂ ਗੀ ਤੇ ਇਹਦੇ ਵਾਸਤੇ ਤੇਲ, ਖਾਦ, ਬੀਜ ਤੇ ਡੀਜ਼ਲ, ਇਹ ਚੀਜ਼ਾਂ ਸਾਨੂੰ ਭੇਜ ਦਿੱਤੀਆਂ ਜਾਣ।
ਠੀਕ ਹੈ ਜੀ।
ਜਿਹੜੀ ਚੀਜ਼ ਦੇਣੀ ਉਹ ਇੱਥੇ ਆ ਕੇ ਦਿੱਤੀ ਜਾਵੇ, ਬੰਨ੍ਹ ਤੇ ਨਾ ਵੰਡੀ ਜਾਵੇ। ਹਾਂਜੀ। ਬੰਨ੍ਹ ਤੇ ਵੰਡਣ ਦੇ ਪਾਸੇ ਆਸੇ ਵਾਲੇ ਲੋਕ ਲੈ ਜਾਂਦੇ ਆ।
ਕੋਈ ਕਾਂਵਲ ਵਾਲੇ ਵੰਡਦੇ,
ਤੇ ਕੋਈ ਕਾਂਵਲ ਵਾਲੇ ਵੰਡਦੇ ਆ ਜਾਂ ਦੂਰ ਵੰਡਦੇ ਆ, ਸਾਡੇ ਕੋਲੇ ਆ ਕੇ ਵੰਡੀ ਜਾਵੇ। ਠੀਕ ਹੈ। ਇੱਥੇ ਮੌਕਾ ਵੇਖ ਕੇ ਦਿੱਤੀ ਜਾਵੇ। ਇਹ ਨਾ ਵੀ ਉੱਥੇ ਫਾਲਤੂ ਬੰਦੇ ਲੈ ਕੇ ਤੇ ਪਹਿਲੇ ਤੁਰ ਜਾਣ, ਸਾਨੂੰ ਮਿਲੇ ਨਾ। ਸਾਨੂੰ ਹੁਣ ਹੀ ਮਿਲਣਾ, ਚਾਰਾਂ ਪੰਜਾਂ ਸੱਤਾਂ ਦਾ ਸਟਾਰਟ ਹੋਇਆ। ਪਹਿਲਾਂ ਸਾਡੇ ਹੜ੍ਹ ਵਿੱਚ ਕੋਈ ਨਹੀਂ ਆਇਆ ਸਾਡੇ ਲਾਗੇ।
ਠੀਕ ਹੈ ਜੀ, ਉਹ ਤੁਹਾਡੀ ਉੱਥੇ ਪਹੁੰਚ ਨਹੀਂ ਹੋਈ ਤੇ ਇੱਥੇ ਪਹੁੰਚਿਆ ਨਹੀਂ ਗਿਆ।
ਅਸੀਂ ਘਰ ਛੱਡ ਕੇ ਜਾ ਨਹੀਂ ਸਕਦੇ ਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ। ਆਹ ਸੰਦ ਪੈੜਾ, ਪਸ਼ੂ ਡੰਗਰ ਹੈ, ਹਾਂਜੀ, ਪਰਿਵਾਰ ਹੈ, ਹਾਂਜੀ। ਬਿਲਕੁਲ।
ਹਾਂ, ਘਰ ਖਾਲੀ ਛੱਡ ਕੇ ਨਹੀਂ ਜਾ ਸਕਦੇ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਹਾਂ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਕੀ ਨਾਂ ਜੀ ਆਪਣਾ ਜੀ?
ਗੁਰਨਾਮ ਸਿੰਘ।
ਪਿੰਡ ਕਿਹੜਾ ਜੀ?
ਆਸ਼ੀਕੇ ਜੀ।
ਆਸ਼ੀਕੇ ਜੀ। ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੋ ਹੀ ਕਹਿਣਾ ਚਾਹੁੰਦੇ ਵੀ ਸਾਨੂੰ ਜਿਹੜੀ ਫਸਲ ਦਾ ਕਰਕੇ ਮੁਆਵਜ਼ਾ ਦਿੱਤਾ ਫਸਲ ਨੁਕਸਾਨ
ਠੀਕ ਹੈ ਜੀ, ਜਿਹੜਾ ਜ਼ਿਮੀਂਦਾਰ ਦਾ ਸਾਡਾ ਜਿੱਥੇ ਮਜ਼ਦੂਰ ਦਾ ਨੁਕਸਾਨ ਹੋਇਆ, ਕਿਸਾਨ ਦਾ ਨੁਕਸਾਨ ਨਾਲ ਮਜ਼ਦੂਰ ਦਾ ਵੀ ਹੋਇਆ।
ਮਜ਼ਦੂਰ ਦਾ ਵੀ ਨੁਕਸਾਨ ਹੋਇਆ।
ਹਾਂਜੀ, ਦਿਹਾੜੀ ਦੱਪੇ ਦਾ, ਹਨਾ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਤੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਠੀਕ ਹੈ। ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਵੈਸੇ ਤੁਸੀਂ?
ਇਹੋ ਹੀ ਬੀਜ, ਖਾਦ, ਤੇਲ ਦਿੱਤਾ ਜਾਵੇ ਸਾਨੂੰ।
ਠੀਕ ਹੈ ਜੀ। ਜ਼ਮੀਨ ਬਚਾਅ ਇੱਥੇ, ਜ਼ਮੀਨ ਵਗੈਰਾ ਤਾਂ ਨਹੀਂ ਰੁੜ੍ਹੀ ਮੇਰੇ ਖਿਆਲ ਚ, ਨਾ ਭਰੀ?
ਜ਼ਮੀਨ ਇੱਥੇ ਆਲੇ ਵਾਲੇ ਪਿੰਡ ਦਾ ਜਿਹੜਾ ਰਕਬਾ ਉਹ ਖਰਾਬ ਹੋਇਆ ਕਾਫੀ। ਕੁਛ ਆਸ਼ੀਕਿਆਂ ਦਾ ਰਕਬਾ ਵਾ ਤਕਰੀਬਨ 20 ਕੁ ਕਿੱਲੇ, ਜਿਹਦੇ ਵਿੱਚ ਸਿਲਟ ਵੀ ਪਈ ਹੋਈ ਆ। ਇਸ ਟਾਈਮ ਤੇ ਉੱਥੇ ਪਾਣੀ ਵਗ ਰਿਹਾ, ਜ਼ਮੀਨ ਵਾਹੀ ਯੋਗ ਆ। ਠੀਕ। ਤੇ ਇਸ ਟਾਈਮ ਤੇ ਵੀ ਪਾਣੀ ਵਗ ਰਿਹਾ, ਤਕਰੀਬਨ 20 ਕਿੱਲੇ ਆਸ਼ੀਕਿਆਂ ਦਾ ਰਕਬਾ ਜਿਹੜਾ ਉਹ ਖਰਾਬ ਹੋ ਚੁੱਕਾ ਵਾ। ਤੇ ਆਲੇ ਵਾਲੇ ਦਾ ਤਕਰੀਬਨ 300 ਤੋਂ ਲੈ ਕੇ 400 ਕਿੱਲਾ ਜਿਹੜਾ ਪੈਲੀ ਖਰਾਬ ਆ। ਤੇ 200 ਕਿੱਲੇ ਦੇ ਵਿੱਚ ਤੇ ਹੋ ਸਕਦਾ ਕਣਕ ਨਾ ਬੀਜੀ ਜਾਵੇ। ਇਸ ਟਾਈਮ ਤੇ ਵੀ ਪਾਣੀ ਵਗ ਰਿਹਾ ਜੀ।
ਠੀਕ ਹੈ।
ਹਾਂਜੀ।
ਠੀਕ ਹੈ। ਸੋ ਸਾਰਿਆਂ ਦਾ ਧੰਨਵਾਦ ਜੀ। ਤਾਂ ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਇਹਨਾਂ ਬਾਈ ਹੋਣਾਂ ਦੱਸਿਆ ਕਿ ਜਿਹੜੇ ਪਿੰਡ ਕਰੀਬ ਚਾਰ ਪੰਜ ਪਿੰਡ ਦੱਸੇ ਆ, ਆਸ਼ੀਕੇ, ਮਾਸ਼ੀਕੇ, ਆਲੇ ਵਾਲਾ ਤੇ ਫੱਤੇ ਵਾਲਾ।
ਹਾਂਜੀ।
ਇਹਨਾਂ ਪਿੰਡਾਂ ਦੇ ਵਿੱਚ ਫੌਰੀ ਜਿਹੜੇ ਪਹੁੰਚ ਕਰਕੇ ਜਿਹੜਾ ਗਰਾਊਂਡ ਲੈਵਲ ਤੇ ਵੇਖੋ, ਰਸਦ ਦੀ ਮੁੱਢਲੇ ਰੂਪ 'ਚ ਲੋੜ ਹੈਗੀ, ਪਰ ਉਹ ਬਹੁਤ ਛੋਟੀ ਲੋੜ ਕਹਿ ਸਕਦੇ ਆ। ਸੋ ਹਾਂਜੀ, ਸਰਦਾਰ ਨਿਰਮਲ ਸਿੰਘ ਜੀ, ਕੀ ਕਹਿ ਰਹੇ ਤੁਸੀਂ?
ਮੈਂ ਕਹਿ ਰਿਹਾ ਸੀ ਵੀ ਸਾਡੇ ਨਾ ਆਹ ਗੁਰਦੁਆਰਾ ਸਾਹਿਬ ਆ, ਜਿਹੜਾ ਕਿ ਦੋ ਪਿੰਡਾਂ ਦਾ ਸਾਂਝਾ, ਆਸ਼ੀਕੇ ਔਰ ਆਲੇ ਵਾਲੇ ਦਾ।
ਹਾਂਜੀ।
ਇਹਦੇ ਵਿੱਚ ਅਸੀਂ ਬਾਬਾ ਜੀ ਦੀ ਰਿਹਾਇਸ਼ ਵਾਸਤੇ ਕੋਠੀ ਤਿਆਰ ਕੀਤੀ ਸੀ, ਜੋ ਕਿ ਬਹੁਤ ਜ਼ਰੂਰੀ ਲੋੜ ਆ। ਜੇ ਆਪਾਂ ਨੂੰ ਘਰਾਂ ਦੀ ਲੋੜ ਆ ਤਾਂ ਬਾਬਾ ਜੀ ਨੂੰ ਵੀ ਲੋੜ ਆ। ਤੇ ਉਹਦਾ ਲੈਂਟਰ ਪੈ ਚੁੱਕਾ, ਦੂਸਰੀ ਤਿਆਰੀ ਅਜੇ ਸਾਰੀ ਹੋਣ ਵਾਲੀ, ਪਲਸਤਰ ਵਗੈਰਾ ਕਰਨ ਵਾਲਾ, ਪੱਥਰ ਲੱਗਣ ਵਾਲਾ, ਪਲੰਬਰ ਦਾ ਕੰਮ ਹੋਣ ਵਾਲਾ ਔਰ ਵਾਇਰਿੰਗ ਦਾ ਕੰਮ ਹੋਣ ਵਾਲਾ।
ਠੀਕ ਹੈ।
ਤੇ ਅਸੀਂ ਕਿਸੇ ਵੀ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਡਾ ਜ਼ਰੂਰੀ ਕੰਮ ਕਰਵਾਇਆ ਜਾਵੇ, ਕਿਉਂਕਿ ਬਾਬਾ ਜੀ ਦੀ ਰਿਹਾਇਸ਼ ਪ੍ਰੋਪਰ ਉੱਥੇ ਹੋ ਸਕੇ। ਜਿਹੜੇ ਪੁਰਾਣੇ ਕਮਰੇ ਆ, ਉਹ ਬਹੁਤ ਨਾਜ਼ੁਕ ਆ, ਕਿਸੇ ਟਾਈਮ ਵੀ ਕੋਈ ਹਾਦਸਾ ਹੋ ਸਕਦਾ। ਤੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਜ਼ਰੂਰੀ ਪਹਿਲੇ ਪੱਧਰ ਤੇ ਕੰਮ ਕਰਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪਿੰਡ ਆਸ਼ੀਕੇ ਅਸੀਂ ਪਹੁੰਚੇ ਹੋਏ ਜੀ, ਜਿੱਥੇ ਤੁਹਾਨੂੰ ਜਿਹੜੀਆਂ ਸਾਡੇ ਵੱਡੇ ਪੱਧਰ ਸਾਡੇ ਕਿਸਾਨ ਵੀਰਾਂ ਦੀ ਮੁਸ਼ਕਲਾਂ ਸੀ, ਕਰੀਬ ਚਾਰ ਪੰਜ ਪਿੰਡ ਆਸ਼ੀਕੇ, ਮਾਸ਼ੀਕੇ, ਫੱਤੇ ਵਾਲਾ, ਆਲੇ ਵਾਲਾ। ਤਾਂ ਇਹਨਾਂ ਪਿੰਡਾਂ ਦੀ ਜਿਹੜੀ ਵੱਡੀ ਸਮੱਸਿਆ ਹੈਗੀ ਕਿ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ, ਬੇਸ਼ੱਕ ਦੀ ਮੁੱਢਲੀਆਂ ਲੋੜਾਂ ਸਾਡੀਆਂ ਜਿਹੜੀ ਰਸਤੀਆਂ ਸੀ, ਵੱਡੇ ਪੱਧਰ ਸਾਡੇ ਸਮਾਜ ਸੇਵੀ ਸੰਸਥਾਵਾਂ ਨੇ ਔਰ ਵੱਖ-ਵੱਖ ਜਿਹੜੇ ਟਕਸਾਲਾਂ ਨੇ, ਸੰਪਰਦਾਵਾਂ ਨੇ, ਜਿਹੜੇ ਸਾਡੇ NRI ਵੀਰ ਹੈਗੇ ਆ, ਉਹਨਾਂ ਨੇ ਵੱਡੇ ਪੱਧਰ ਤੇ ਪਹੁੰਚਾਈਆਂ ਹੈਗੀਆਂ, ਲੇਕਿਨ ਹੁਣ ਲੋੜ ਹੈ ਵੱਡੇ ਹੰਭਲੇ ਦੀ। ਸਾਡੇ ਕਿਸਾਨ ਭਰਾਵਾਂ ਨੂੰ ਜਿਹੜਾ ਡੀਜ਼ਲ ਦੀ, ਆਪਣੇ ਖਾਦਾਂ ਦੀ, ਬੀਜਾਂ ਦੀ ਜਿਹੜੀ ਆਉਣ ਵਾਲੇ ਸਮੇਂ 'ਚ ਵੱਡੀ ਲੋੜ ਹੈਗੀ ਹੈ। ਜੇਕਰ ਕਿਤੇ ਜ਼ਮੀਨਾਂ ਵੀ ਰੁੜ੍ਹੀਆਂ ਨੇ ਤਾਂ ਉਹ ਜ਼ਮੀਨਾਂ ਬਣਾਉਣ ਵਾਸਤੇ ਵੱਡੇ ਪੱਧਰ ਤੇ ਸਾਧਨਾਂ ਦੀ ਲੋੜ ਹੈਗੀ, ਟਰੈਕਟਰਾਂ ਦੀ ਲੋੜ ਹੈ, ਕਿਰਾਇਆਂ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈਗੀ। ਸੋ ਉਸ ਚੀਜ਼ ਨੂੰ ਮੁੱਖ ਰੱਖਦਿਆਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕਿਸਾਨ ਭਰਾਵਾਂ ਦੀ ਜ਼ਰੂਰ ਬਾਂਹ ਫੜੀ ਜਾਵੇ। ਸੋ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।